ਦੀਦੀ,
ਹਾਏ ਸੰਦੀਪ।
ਕੀ ਹਾਲ ਜੇ?
ਬਸ ਠੀਕ ਆ, ਤੂੰ ਸੁਣਾ ਆਪਣਾ। ਮੈਂ
ਮੈਂ ਵੀ ਠੀਕ ਆ। ਪਤਾ ਕਿੰਨੇ ਚਿਰ ਬਾਅਦ ਵੇਖਿਆ ਮੈਂ ਤੁਹਾਨੂੰ।
ਮੈਂ ਤੇ ਆਪ ਤੈਨੂੰ ਬੜੇ ਚਿਰ ਬਾਅਦ ਵੇਖਿਆ, ਵੇਖ ਕੇ ਤੇ ਮੈਨੂੰ ਨਾ ਠੰਡ ਹੀ ਪੈ ਗਈ ਹੈ ਤੇਰੇ ਵੱਲ।
ਮੈਨੂੰ ਆਪ ਬਹੁਤ ਖੁਸ਼ੀ ਹੋਈ ਆ ਤੁਹਾਨੂੰ ਠੀਕ ਠਾਕ ਵੇਖ ਕੇ।
ਅੱਛਾ।
ਹੋਰ ਤੁਸੀਂ ਦੱਸੋ, ਕਿੱਦਾਂ, ਠੀਕ ਹੈ ਜੇ ਨਾ?
ਮੈਂ ਤਾਂ ਠੀਕ ਆ, ਤੂੰ ਸੁਣਾ।
ਤੇ ਇੰਨੇ ਚਿਰ ਬਾਅਦ ਆਏ ਜੇ ਮੈਨੂੰ ਮਿਲਣ, ਤੁਹਾਨੂੰ ਉਦਣ ਦੀ ਨਹੀਂ ਯਾਦ ਆਈ ਮੇਰੀ?
ਨਹੀਂ ਚੱਲ ਬਹਿ ਕੇ ਗੱਲਾਂ ਕਰ ਲਓ ਹੁਣ, ਕਿ ਖਲੋਤੀਆਂ ਕਰੀ ਜਾਣੀਆਂ ਆ, ਬਹਿ ਜਾਓ।
ਮੰਮੀ, ਕਿੰਨਾ ਚਿਰ ਬਾਅਦ ਚ ਤੇ ਮਿਲੇ ਆਪਾਂ। ਆ ਜਾਓ ਦੀਦੀ।
ਚੱਲ ਬੈਠ।
ਤੇ ਤੁਸੀਂ ਉਦਣ ਦੇ ਆ ਜਾਂਦੇ।
ਮੈਂ ਤਾਂ ਸੰਦੀਪ ਉਦਣ ਦੇ ਆ ਜਾਣਾ ਸੀ, ਭਾਜੀ ਤੇਰੇ ਛੁੱਟੀ ਨਹੀਂ ਸੀ ਕਰਨ ਡੇ। ਅੱਜ ਵੀ ਨਾ ਬਦੋ ਬਦੀ ਕਰਾ ਕੇ ਲਿਆਂਦੀ ਇਹਨਾਂ ਨੂੰ ਮੈਂ।
ਅੱਛਾ, ਤੁਹਾਨੂੰ ਪਤਾ ਜੇ ਮੈਂ ਇਸ ਹਾਲਤ ਵਿੱਚ ਨਾ ਨਾ ਹੁੰਦੀ, ਮੈਂ ਤਾਂ ਉਦਣ ਹੀ ਆ ਜਾਣਾ ਸੀ ਮੰਮੀ ਨੂੰ ਲੈ ਕੇ।
ਅੱਛਾ ਅੱਛਾ, ਚੱਲ ਕੋਈ ਗੱਲ ਨਹੀਂ, ਮੈਂ ਤੇ ਆਈ ਗਈ ਆ ਨਾ ਅੱਜ, ਤੁਸੀਂ ਨਹੀਂ ਆਏ ਤੇ।
ਚਲੋ ਠੀਕ, ਜੇ ਹੁਣ ਆਏ ਜੇ ਨਾ ਤਾਂ ਰਾਤ ਰਹਿ ਕੇ ਜਾਇਓ। ਠੀਕ ਹੈ।
ਕੋਈ ਗੱਲ ਨਹੀਂ ਸੰਦੀਪ, ਅੱਜ ਰਾਤ ਰਹਿ ਕੇ ਜਾਣਾ ਆ, ਮੈਂ ਬੜੀਆਂ ਗੱਲਾਂ ਕਰਨੀਆਂ ਤੇਰੇ ਨਾਲ।
ਚਲੋ ਠੀਕ ਹੈ, ਮੈਂ ਵੀ ਬਹੁਤ ਗੱਲਾਂ ਕਰਨੀਆਂ।
ਆਹੋ, ਤੇ ਤੂੰ ਸੁਣਾ, ਤੂੰ ਠੀਕ ਠਾਕ ਹੈ ਨਾ?
ਹਾਂਜੀ, ਮੈਂ ਠੀਕ ਆ।
ਮੈਨੂੰ ਤਾਂ ਲੱਗਦਾ ਖੁਸ਼ਖਬਰੀ ਵੀ ਆਉਣ ਵਾਲੀ ਆ।
ਹਾਂਜੀ।
ਮੈਰਿਜ ਤਾਂ ਤੂੰ ਕਰਾ ਹੀ ਲਈ ਹੈ, ਪਰ ਖੁਸ਼ਖਬਰੀ ਵੀ ਆਉਣ ਵਾਲੀ ਹੈ। ਮੈਂ ਮਾਸੀ ਬਣਨ ਵਾਲੀ ਆ ਦਾ ਮਤਲਬ ਹੈ।
ਹਾਂਜੀ।
ਤੇ ਮੈਰਿਜ ਕਿੱਥੇ ਹੋਈ ਹੈ?
ਮੈਰਿਜ ਪਠਾਨਕੋਟ ਲਾਗੇ ਹੋਈ ਆ।
ਖਾਸ ਸ਼ਹਿਰ ਕਿ ਪਿੰਡ ਲਾਗੇ ਕੋਈ?
ਨਹੀਂ ਦੀਦੀ, ਪਿੰਡ ਆ ਲਾਗੇ। ਉਹ ਨਾ ਪਠਾਨਕੋਟ ਤੋਂ ਦੂਰ ਹੀ ਪੈ ਜਾਂਦਾ, ਦਸ ਬਾਰਾਂ ਕਿਲੋਮੀਟਰ।
ਅੱਛਾ ਅੱਛਾ, ਤੇ ਤੂੰ ਇੰਨਾ ਝੱਕ ਝੱਕ ਕੇ ਕਿਉਂ ਬੋਲਣ ਡਈ ਆ?
ਨਹੀਂ ਨਹੀਂ, ਝੱਕਣਾ ਕਿਉਂ ਮੈਂ?
ਮੈਨੂੰ ਤਾਂ ਲੱਗਦਾ ਕੋਈ ਸੋਚ ਸੋਚ ਕੇ ਦੱਸਣ ਡਈ ਆ ਮੈਨੂੰ।
ਨਹੀਂ ਦੀਦੀ, ਇੱਦਾਂ ਦੀ ਨਹੀਂ ਕੋਈ ਗੱਲ।
ਅੱਛਾ ਅੱਛਾ, ਤੇ ਘਰ ਵਾਲਾ ਕੀ ਕਰਦਾ ਆ?
ਘਰ ਵਾਲਾ ਬਾਹਰ ਗਿਆ ਵਾ।
ਬਾਹਰ ਗਿਆ? ਕਿਹੜੇ ਦੇਸ਼?
ਦੁਬਈ।
ਦੁਬਈ। ਕੀ ਕੰਮ ਕਰਦਾ ਉੱਥੇ?
ਦੀਦੀ, ਤੁਹਾਨੂੰ ਪਤਾ ਹੀ ਆ, ਦੁਬਈ 'ਚ ਸਾਰੇ ਜਣੇ ਡਰਾਈਵਰੀ ਕਰਦੇ ਆ ਤੇ ਵੀ ਡਰਾਈਵਰੀ ਦੇ ਕੰਮ 'ਚ ਗਏ ਆ।
ਅੱਛਾ, ਡਰਾਈਵਰੀ ਕਰਦਾ ਵਾ। ਇੰਨਾ ਕੰਜੂਸ ਆ, ਛੇ ਮਹੀਨੇ ਦੀ ਛੁੱਟੀ ਹੋਰ ਲੈ ਲੈਂਦਾ, ਤੈਨੂੰ ਇਹ ਹਾਲਤ ਵਿੱਚ ਛੱਡ ਕੇ ਚਲ ਗਿਆ ਇੱਥੇ।
ਨਹੀਂ ਦੀਦੀ, ਇੱਦਾਂ ਨਾ ਕਹੋ, ਬਹੁਤ ਚੰਗੇ ਆ।
ਚੰਗਾ ਸਵਾਹ ਆ ਉਹ, ਮੈਨੂੰ ਤਾਂ ਲੱਗਦਾ ਤੇਰਾ ਖਿਆਲ ਹੀ ਨਹੀਂ ਰੱਖਦਾ ਉਹ। ਤੇ ਸੰਦੀਪ, ਤੇਰੇ ਸੱਸ ਸਹੁਰਾ ਤੈਨੂੰ ਤੰਗ ਤਾਂ ਨਹੀਂ ਕਰਦੇ ਜਿਹੜੀ ਇੱਥੇ ਆਣ ਕੇ ਬੈਠੀ ਆ?
ਨਹੀਂ ਨਹੀਂ ਦੀਦੀ, ਇੱਦਾਂ ਦੀ ਕੋਈ ਗੱਲ ਨਹੀਂ ਆ। ਨਾ ਹੀ ਸੱਸ ਸਹੁਰਾ ਤੰਗ ਕਰਦੇ ਆ ਤੇ ਨਾ ਹੀ ਉਹ। ਉਹ ਤੇ ਸਾਰੇ ਜਾਣੇ ਬਹੁਤ ਚੰਗੇ ਆ। ਉਹ ਤੇ ਬਸ ਪਿੰਡ 'ਚ ਵਿਆਹ ਹੋਣ ਕਰਕੇ ਨਾ ਉੱਥੋਂ ਦਵਾਈ ਲੈਣ ਜਾਣਾ ਹੋਏ ਨਾ ਤਾਂ ਬਹੁਤ ਦੂਰ ਪੈ ਜਾਂਦਾ ਹੈ। ਤਾਂ ਫਿਰ ਤਾਂ ਕਰਕੇ ਕਹਿੰਦੇ ਕਿ ਤੂੰ ਨਾ ਮੰਮੀ ਕੋਲ ਰਹਿ ਆ, ਤੇ ਇੱਥੇ ਤੁਹਾਨੂੰ ਪਤਾ ਹੀ ਆ ਸਾਰਾ ਕੁਝ ਲਾਗੇ ਸ਼ਹਿਰ 'ਚ, ਤੇ ਤਾਂ ਕਰਕੇ ਫਿਰ ਮੈਂ ਇੱਥੇ ਆ ਗਈ ਆ।
ਮੈਨੂੰ ਤਾਂ ਲੱਗਦਾ ਉਹ ਖਰਚਾ ਵੀ ਬਚਾਉਂਦਾ ਹੋਣਾ ਆਪਣਾ।
ਨਹੀਂ ਦੀਦੀ, ਇੱਦਾਂ ਕਿਉਂ ਕਹਿਣ ਦੇ ਜੇ ਤੁਸੀਂ? ਨਾ ਤੁਸੀਂ ਕਿਹੜਾ ਉਹਨਾਂ ਨੂੰ ਮਿਲੇ ਜੇ ਜਿਹੜਾ ਉਹਨਾਂ ਨੂੰ ਇੱਦਾਂ ਕਹਿਣ ਦੇ ਜੇ?
ਚੱਲ ਕੋਈ ਨਹੀਂ, ਕਹਿਣ ਤੇ ਡਈ ਅਗਲੇ ਮਹੀਨੇ ਆ ਜਾਣਾ ਵਾ, ਤੇ ਮਿਲ ਹੀ ਲਵਾਂਗੀ ਉਦੋਂ ਮੈਂ।
ਕੀ ਹਿਸਾਬ ਕਿਤਾਬ ਆ ਉਹਦਾ?
ਚਲੋ ਠੀਕ, ਉਦੋਂ ਮਿਲ ਲਿਓ।
ਕਿ ਜਾਂ ਪਹਿਲਾਂ ਮਿਲਾਏਂਗੀ ਫੋਨ ਤੇ ਗੱਲ ਗੁੱਲ ਕਰਾਏਂਗੀ ਕਿ ਨਹੀਂ?
ਦੀਦੀ ਕਰਾ ਦੂੰਗੀ ਗੱਲ, ਪਰ ਉਹ ਨਾ ਆਪੇ ਫੋਨ ਕਰਦੇ ਆ, ਇੱਧਰੋਂ ਫੋਨ ਲਾਈਏ ਤੇ ਲੱਗਦਾ ਨਹੀਂ ਉਹਨਾਂ ਨੂੰ।
ਇਹ ਕਿੱਦਾਂ ਦੀ ਐਂਟਰੀ ਆ, ਜੇ ਇਧਰੋਂ ਫੋਨ ਲਾਈਏ ਤੇ ਲੱਗਦਾ ਨਹੀਂ, ਉਹ ਲਾਵੇ ਤੇ ਕਰੇ।
ਦੀਦੀ ਕਰ ਤੇ ਦਿੰਦੇ ਆ ਨਾ ਫੋਨ, ਮੈਨੂੰ ਇੰਨਾ ਹੀ ਬਹੁਤ ਆ।
ਚੱਲ ਕੋਈ ਗੱਲ ਨਹੀਂ, ਕਦੋਂ ਕੁ ਤੱਕ ਕਰੂਗਾ?
ਉਹ ਤਾਂ ਰਾਤ ਨੂੰ ਕਰਦੇ ਹੁੰਦੇ ਆ।
ਚੱਲ ਕੋਈ ਗੱਲ ਨਹੀਂ, ਰਾਤ ਵੀ ਰਹਿਣਾ ਹੀ ਆ, ਵੇਖ ਲਾਂਗੇ, ਜੀਜੇ ਨਾਲ ਗੱਲ ਕਰ ਲਾਂਗੇ ਨਾਲੇ ਅੱਜ।
ਠੀਕ ਆ।
ਹੋਰ ਮੰਮੀ ਤੁਸੀਂ ਸੁਣਾਓ ਆਪਣੀ ਸਿਹਤ ਬਾਰੇ, ਠੀਕ ਠਾਕ ਰਹਿੰਦੇ ਹੋ?
ਹਾਂ, ਸਿਹਤ ਮੇਰੀ ਠੀਕ ਠਾਕ ਰਹਿੰਦੀ ਆ, ਮੈਨੂੰ ਕੀ ਹੋਣਾ ਵਾ।
ਅੱਛਾ।
ਤੂੰ ਸੁਣਾ, ਤੂੰ ਠੀਕ ਠਾਕ ਵਾ?
ਹਾਂ ਮੰਮੀ, ਮੈਂ ਵੀ ਠੀਕ ਠਾਕ ਆ।
ਸ਼ੁਕਰ ਕੀਤਾ ਪਰਮਾਤਮਾ ਦਾ ਤੂੰ ਆ ਗਈ ਆ। ਮੈਂ ਤਾਂ ਸੋਚਿਆ ਮੇਰੀ ਇੱਕ ਹੀ ਕੁੜੀ ਰਹਿ ਗਈ ਆ, ਹੁਣ ਤੇ ਮੈਨੂੰ ਬੜੀ ਖੁਸ਼ੀ ਹੋਈ ਆ ਵੀ ਦੋ ਭੈਣਾਂ ਹੋ ਗਈਆਂ ਫੇਰ, ਇੰਨੇ ਚਿਰਾਂ ਬਾਅਦ ਵਿਛੜੀਆਂ ਵਿਛੜੀਆਂ ਮਿਲ ਗਈਆਂ ਵਾ।
ਆਹੋ ਮੰਮੀ, ਸਾਡੀ ਕਿਸਮਤ 'ਚ ਹੈਗਾ ਹੀ ਮਿਲਣਾ ਤੇ ਅਸੀਂ ਮਿਲ ਪਏ ਆ, ਨਹੀਂ ਤੇ ਕੋਈ ਉਮੀਦ ਤੇ ਹੈ ਨਹੀਂ ਸੀ ਸਾਡੇ।
ਉਮੀਦ ਕਿੱਥੇ ਸੀ, ਉਮੀਦ ਤੇ ਅਸੀਂ ਲਾਈ ਸੀ ਵੀ ਹੁਣ ਕਿੱਥੇ ਆਉਣਾ ਵਾ ਇਹਨੇ। ਤੇ ਚਲੋ ਸ਼ੁਕਰ ਆ ਵਾਹਿਗੁਰੂ ਦਾ ਵੀ ਦੋਵੇਂ ਫੇਰ ਤੇ ਮਿਲ ਪਈਆਂ ਜੋ ਭੈਣਾਂ ਭੈਣਾਂ, ਤੇ ਘਰ 'ਚ ਰੌਣਕ ਆ ਗਈ ਆ, ਫੇਰ ਵਧੀਆ ਹੋ ਗਿਆ।
ਆਹੋ ਮੰਮੀ, ਮੈਂ ਤੇ ਆਪ ਮਹਾਰਾਜ ਦਾ ਬੜਾ ਧੰਨਵਾਦ ਕਰਦੀ ਆ ਵੀ ਮੈਨੂੰ ਦੋਹਰਾ ਜਨਮ ਦਿੱਤਾ ਆ ਰੱਬ ਨੇ।
ਹੁਣ ਠੀਕ ਠਾਕ ਵਾ ਨਾ?
ਹਾਂ ਮੰਮੀ, ਮੈਂ ਠੀਕ ਠਾਕ ਆ।
ਦੋਹਰੇ ਜਨਮ ਵਾਲਾ ਹੋਇਆ ਵਾ ਕਿ ਕਿਤੇ ਉਮੀਦਾਂ ਹੀ ਛੱਡਤੀਆਂ ਸੀ ਵੀ ਪਤਾ ਨਹੀਂ ਹੁਣ ਕਿੱਥੋਂ ਆਊਗੀ, ਕਿੱਥੇ ਚਲ ਗਈ, ਪਤਾ ਨਹੀਂ ਕੀ ਹੋ ਗਿਆ। ਤੇ ਸ਼ੁਕਰ ਆ ਆ ਗਈ ਆ ਵਾਪਸ।
ਮਨਜੋਤ, ਕੀ ਕਰਨ ਡਿਆ ਤੂੰ?
ਹਾਂਜੀ ਨਾਨੀ ਜੀ। ਮੂੰਹ ਮਾਰ ਦਿਆ ਸੀ ਤੁਹਾਨੂੰ ਨਾਨੀ ਜੀ, ਕਰਨਾ ਕੀ ਹੈ।
ਤੇ ਮੇਰੀ ਗੱਲ ਸੁਣ ਵੀ ਤੈਨੂੰ ਤੇ ਖੜਿਆ ਹੀ ਨਹੀਂ ਤੇਰੀ ਕਿਰਨ ਮੰਮੀ ਨੇ ਆਪਣੇ ਪੇਕੇ, ਤੈਨੂੰ ਵੀ ਜਾਣਾ ਚਾਹੀਦਾ ਸੀ, ਨਾਲੇ ਸੰਦੀਪ ਮੰਮੀ ਨੂੰ ਮਿਲ ਆਉਂਦਾ।
ਮੈਨੂੰ ਤੇ ਕਹਿਣ ਦੇ ਡੈਡੀ ਕੀ ਚੱਲੀਏ, ਮੈਂ ਤਾਂ ਨਹੀਂ ਗਿਆ। ਮੈਂ ਕਿਹਾ ਮੈਂ ਘਰ ਦੇ ਵਿੱਚ ਨਿੱਕਾ ਵੀ ਕੋਈ ਮੂੰਹ 'ਚ ਗੱਲ ਨਿਕਲ ਗਈ ਤੇ ਫੇਰ।
ਲੈ ਗੱਲ ਤੇ ਨਿਕਲ ਹੀ ਜਾਣੀ ਆ, ਅੱਜ ਨਹੀਂ ਕੱਲ੍ਹ ਨਹੀਂ, ਆਖਰ ਤੇ ਨਿਕਲਣੀ ਆ ਨਾ, ਗੱਲ ਕਿਹੜੀ ਰਹਿਣੀ ਆ।
ਕਿਰਨ ਕਿਰਨ ਮੰਮੀ ਨੂੰ ਜੇ ਪਤਾ ਲੱਗੇ ਤੇ ਉਹਨਾਂ ਨੇ ਗੁੱਸੇ ਬੜੇ ਹੋਣਾ ਵਾ।
ਤੈਨੂੰ ਤੇ ਜਾਣ ਬੁੱਝ ਕੇ ਨਹੀਂ ਤੇਰੇ ਪਿਓ ਨੇ ਖੜਿਆ।
ਨਾਨੀ ਜੀ ਮੈਨੂੰ ਤੇ ਕਹਿਣ ਦੇ ਤੁਸੀਂ ਕਿਹੋ ਜਿਹੀਆਂ ਗੱਲਾਂ ਕਰਨ ਦੇ ਜੇ, ਮੈਂ ਆਪ ਨਹੀਂ ਗਿਆ। ਮੈਂ ਕਿਤੇ ਗੱਲ ਕੋਈ ਨਿਕਲ ਗਈ ਤੇ ਕਿੱਥੇ ਜਾਣਾ ਵਾ। ਉਧਰੋਂ ਡੈਡੀ ਵੀ ਪੂਰਾ ਫਸਿਆ ਵਿੱਚ, ਡੈਡੀ ਵੀ ਕਿੱਧਰ ਦੀ ਸਾਈਡ ਦੇਵੇ ਤੁਸੀਂ ਦੱਸੋ ਆਪ। ਨਾ ਉਧਰ ਦੀ ਸਾਈਡ ਦੇ ਸਕਦਾ ਵਾ, ਨਾ ਇੱਧਰ ਦੀ ਸਾਈਡ ਦੇ ਸਕਦਾ ਵਾ। ਸੰਦੀਪ ਮੰਮੀ ਜਾ ਕੇ ਨਾਨੀ ਕੋਲ ਬੈਠੀ ਆ। ਦਿਲ ਤੇ ਮੇਰਾ ਵੀ ਕਰਦਾ ਮੈਂ ਵੀ ਸੰਦੀਪ ਮੰਮੀ ਨੂੰ ਮਿਲਾਂ ਜਾ ਕੇ, ਪਰ ਡੈਡੀ ਕਹਿੰਦਾ ਕਿ ਕਿਸੇ ਨੂੰ ਪਤਾ ਨਹੀਂ ਲੱਗਣਾ ਚਾਹੀਦਾ, ਤੇ ਮੈਂ ਵੀ ਵੱਲੋਂ ਗੱਲ ਦਿਲ 'ਚ ਰੱਖੀ ਉਦੋਂ ਦੀ। ਨਾਨੀ ਜੀ ਮੈਂ ਕੀ ਕਰਾਂ, ਤੁਸੀਂ ਤੇ ਘਰ ਦੇ ਵਿੱਚ ਸਿਆਣੇ ਜੇ, ਤੁਸੀਂ ਕੋਈ ਸਲਾਹ ਦਿਓ।
ਜਦੋਂ ਤੇਰੀ ਮਾਂ ਨੂੰ ਪਤਾ ਲੱਗਾ ਸੰਦੀਪ ਬਾਰੇ ਤੇ ਉਹਨੇ ਪੁੱਛਣਾ ਨਹੀਂ ਤੇਰਾ ਘਰ ਵਾਲਾ ਕਿੱਥੇ ਆ, ਤੇਰੇ ਸਹੁਰੇ ਕਿੱਥੇ ਆ, ਫੇਰ ਕੀ ਕਰੋਗੇ?
ਆ ਮੰਮੀ ਕੀ ਪੜ੍ਹਾਈ ਜਾਣ ਡਈ ਆ ਮਨਜੋਤ ਨੂੰ ਲਾਗੇ ਖਿਲਾਰ ਕੇ।
ਇਹ ਕਿਤੇ ਕੋਈ ਪੁੱਠੀ ਸਿੱਧੀ ਗੱਲ ਨਾ ਕਰਦੇ, ਹੋਰ ਸਿਆਪਾ ਪਾ ਦੂਗੀ ਮੰਮੀ ਘਰ 'ਚ।
ਦੱਸ ਫੇਰ ਕੀ ਕਰੋਗੇ?
ਮੰਮੀ, ਉਹ ਸਿੰਮੀ ਕਹਿਣ ਡਈ ਸੀ ਵੀ ਮੰਮੀ ਨੂੰ ਸੂਟ ਲੈ ਕੇ ਦੇਣਾ ਵਾ ਇੱਕ, ਤੇ ਤੁਸੀਂ ਇੱਦਾਂ ਕਰੋ, ਆਓ ਚਲੀਏ ਸੂਟ ਲੈ ਆਉਂਦੇ ਆ। ਅੱਜ ਮੈਂ ਫ੍ਰੀ ਵੀ ਆ ਨਾਲੇ।
ਕੋਈ ਨਹੀਂ, ਬਾਅਦ ਚ ਚੱਲ ਜਾਂਗੇ।
ਓਹੋ, ਬਾਅਦ ਚੋਂ ਦੀ ਬਾਅਦ ਚੋਂ ਵੇਖੀ ਜਾਏਗੀ। ਤੁਸੀਂ ਫਿਲਹਾਲ ਜੇ ਮੈਂ ਫ੍ਰੀ ਆ ਤੇ ਤੁਰ ਪਓ ਮੇਰੇ ਨਾਲ, ਵਿਹਲੇ ਤੇ ਹੈਗੇ ਆ ਆਪਾਂ ਘਰ।
ਚੱਲ ਜੇ ਤੂੰ ਕਹਿਣਾ ਤੇ ਚੱਲ ਜਾਨੀ ਆ।
ਆ ਜਾਓ ਆ ਜਾਓ। ਉਹ ਜਾ, ਉਹ ਨਾ ਨਾ, ਜਾ ਅੰਦਰ ਬਹਿ ਤੂੰ ਜਾ ਕੇ।
ਚਾਚਾ ਜੀ, ਮੈਂ ਵੀ ਆਵਾਂ?
ਆ ਜਾਓ। ਮੰਮੀ, ਉਹ ਇੱਕ ਨਿੱਕੀ ਜਿਹੀ ਪ੍ਰੋਬਲਮ ਹੋ ਗਈ ਹੈ।
ਕੀ ਪ੍ਰੋਬਲਮ ਹੋ ਗਈ ਆ?
ਉਹ ਮੇਰਾ ਨਾ ਪਰਸ ਘਰ ਰਹਿ ਗਿਆ ਜੇ।
ਤੇ ਕੋਈ ਗੱਲ ਨਹੀਂ, ਪਰਸ ਹੀ ਘਰ ਰਹਿ ਗਿਆ, ਫੋਨ ਤੇ ਤੇਰੇ ਕੋਲ ਹੈਗਾ ਹੀ ਨਾ। ਅੱਜ ਕੱਲ ਤੇ ਲੋਕੀ ਗੂਗਲ ਪੇ ਤੋਂ ਕਰ ਦਿੰਦੇ ਆ।
ਉਹ ਮੰਮੀ, ਤੁਹਾਨੂੰ ਪਤਾ ਹੀ ਆ ਮੇਰਾ ਗੂਗਲ ਪੇ ਚੱਲਦਾ ਨਹੀਂ ਆ, ਨਾਲੇ ਮੈਨੂੰ ਚਲਾਉਣਾ ਵੀ ਨਹੀਂ ਆਉਂਦਾ ਚੰਗੀ ਤਰ੍ਹਾਂ। ਐਵੇਂ ਕਦੀ ਕਦੀ ਪੈਸੇ ਵੱਧ ਘੱਟ ਹੋ ਜਾਂਦੇ ਆ ਤੇ ਜਾਂ ਕਿਸੇ ਨੂੰ ਹੋ ਜਾਂਦੇ ਆ।
ਲੈ ਐਵੇਂ ਫਿਰ ਮੈਨੂੰ ਲੈ ਕੇ ਆਇਆ ਤੂੰ ਵੀ ਮੰਮੀ ਸੂਟ ਲੈ ਲਾ, ਸੂਟ ਲੈ ਲਾ।
ਉਹ ਮੰਮੀ ਉਹ ਮੰਮੀ ਮੈਂ ਤਾਂ ਤਾਂ ਲੈ ਕੇ ਆਇਆ ਹਾਂ ਵੀ ਚਲੋ ਸਿੰਮੀ ਨੇ ਕਿਹਾ ਵਾ ਤੇ ਅੱਜ ਵਿਹਲੇ ਆ, ਲੈ ਆਉਂਦੇ ਆ। ਮੈਨੂੰ ਕੀ ਪਤਾ ਪਰਸ, ਨਾਲੇ ਬਾਹਰੋਂ ਬਾਹਰ ਆ ਗਏ, ਤੁਸੀਂ ਵੀ ਮੈਨੂੰ ਚੇਤਾ ਨਹੀਂ ਕਰਾਇਆ ਹੈਗਾ।
ਦੱਸ ਮੈਨੂੰ ਕੀ ਪਤਾ ਸੀ, ਮੈਂ ਤੇ ਕਿਹਾ ਵੀ ਕੋਲ ਹੀ ਹੋਣਾ ਪਰਸ ਤੇਰੇ।
ਹੁਣ ਆ ਮੇਰਾ ਵਾਕਫ ਵੀ ਨਹੀਂ ਹੈਗਾ, ਮੇਰਾ ਉਧਾਰ ਧੂਰੀ ਲੈ ਲੇ। ਚਲੋ ਕੋਈ ਗੱਲ ਨਹੀਂ, ਫਿਰ ਸ਼ਾਮ ਨੂੰ ਆ ਜਾਈਏ।
ਚੱਲ ਫਿਰ ਚੱਲੀਏ, ਸ਼ਾਮੀ ਆ ਜਾਂਗੇ।
ਉੱਦਾਂ ਪਸੰਦ ਪਸੰਦ ਕਰ ਲਓ ਜੇ ਕਰਨਾ ਤੇ।
ਚੱਲ ਅੰਦਰ ਫਿਰ ਵੇਖ ਲਈਏ ਸੂਟ।
ਉਹ ਨਹੀਂ, ਬਾਹਰੋਂ ਬਾਹਰ ਵੇਖ ਲਓ, ਅੰਦਰ ਅਗਲੇ ਨੇ ਨਾਲੇ ਕਹਿਣਾ ਪੈਸੇ ਕਟਾਓ।
ਬਾਹਰੋਂ ਬਾਹਰ ਤੇ ਆਹੀ ਆ ਦੋ ਕੁ, ਇਹ ਨਹੀਂ ਮੈਨੂੰ ਪਸੰਦ।
ਆ ਜਾਓ ਫਿਰ, ਕੋਈ ਗੱਲ ਨਹੀਂ। ਉਹ ਬਾਹਰੋਂ ਬਾਹਰ ਆ ਗਏ ਨਾ, ਮੇਰੇ ਦਿਮਾਗ 'ਚ ਨਹੀਂ ਰਿਹਾ।
ਜੀਤੇ, ਨਾਲੇ ਲਾ ਹਾਂ ਜਾ ਕੇ ਸਿੰਮੀ ਨੂੰ ਫੋਨ। ਦੋ ਤਿੰਨ ਦਿਨ ਹੋ ਗਏ ਆ ਜਾ ਕੇ ਤੇ ਬੈਠੀ ਆ, ਇਹਨੂੰ ਕੋਈ ਫਿਕਰ ਹੀ ਨਹੀਂ ਵੀ ਮਾਂ ਘਰ ਆਈ ਆ, ਇਹ ਸੈਲ ਸਪਾਟਿਆਂ ਤੇ ਨਿਕਲੀ ਆ।
ਲਾਉਣਾ ਇੱਕ ਮਿੰਟ। ਲਾਇਆ ਸੀ ਪਹਿਲੇ ਮੈਂ, ਚੁੱਕਿਆ ਚੱਕਿਆ ਨਹੀਂ ਉਹਨੇ ਫੋਨ, ਹੁਣ ਵੇਖਦਾ ਲਾ ਕੇ। ਹੈਲੋ ਹੈਲੋ, ਹਾਂ ਸਿੰਮੀ, ਉਹ ਤੂੰ ਆਉਣਾ ਕਿੱਦਣ ਆ? ਮੰਮੀ ਅੱਗੇ ਕਹਿਣ ਦੇ ਜਿੱਥੇ ਜਾਂਦੀ ਹੈ ਬਹਿ ਹੀ ਜਾਂਦੀ ਆ। ਉਹ ਪਹਿਲੇ ਤੇ ਮਾਸਾ ਬਾਹਰ ਆ, ਤੇਰੀ ਆਵਾਜ਼ ਨਹੀਂ ਸਾਫ਼ ਆਉਣ ਡਈ। ਹੈਂ, ਤਿੰਨ ਦਿਨ? ਉਹ ਨਾ ਕਰ ਇਦਾਂ, ਘਰ ਵੀ ਕੋਈ ਕੰਮ ਕਾਰ ਹੁੰਦਾ ਵਾ, ਤੈਨੂੰ ਪਤਾ ਕਿਰਨ ਵੀ ਆਈ ਆ, ਆਪਾਂ ਕਿੱਦਾਂ ਸਾਰਾ ਮੈਨੇਜ ਕਰਨਾ, ਸਾਰੀ ਗੱਲਬਾਤ ਤੈਨੂੰ ਪਤਾ ਵਾ। ਆ ਤੇ ਮੰਮੀ ਵਿਚਾਰੇ ਉਦਾਸ ਹੋਣ ਡੇ ਇੱਥੇ, ਤੈਨੂੰ ਪਤਾ ਉਹ ਵੀ ਗਏ ਆ ਘਰ, ਮੈਂ ਵਾਂ, ਮੰਮੀ ਆ ਤੇ ਮਨਜੋਤ ਆ। ਉਹ ਤੂੰ ਹੈਲੋ ਹੈਲੋ, ਲੋ ਕਟਿਆ ਗਿਆ ਜੇ ਫੋਨ।
ਕੀ ਕਹਿੰਦੀ ਆ?
ਇਹ ਕਿਤੇ ਪਤਾ ਨਹੀਂ ਕਿੱਥੇ ਵੜੀ, ਇਹਦੀ ਆਵਾਜ਼ ਨਹੀਂ ਆਉਂਦੀ ਸਾਫ਼, ਤੇ ਤਿੰਨ ਦਿਨ ਕਹਿਣ ਡਈ ਆ, ਕਹਿੰਦੀ ਮੈਂ ਦੋ ਤਿੰਨ ਦਿਨ ਨਹੀਂ ਆਉਣਾ।
ਦੋ ਤਿੰਨ ਦਿਨ
ਹੋਰ
ਆਉਣਾ ਕਿਉਂ ਨਹੀਂ ਇਹਨੇ ਦੱਸ?
ਕੀ ਪਤਾ ਹੈ ਤੇ ਢੀਠ ਹੀ ਆ ਨਾ।
ਇਹਨੂੰ ਤਾਂ ਕੋਈ ਫਿਕਰ ਹੀ ਹੈ ਨਹੀਂ ਆ ਘਰ ਦਾ, ਜਿੱਥੇ ਜਾਂਦੀ ਆ ਬਹਿ ਜਾਂਦੀ ਬਸ ਜਾ ਕੇ।
ਕੀ ਮੰਮੀ ਮੈਂ ਕਵਾਂ, ਇਹਨੂੰ ਸਮਝਾਈਦਾ ਵਾ ਸਾਰਾ, ਇਹਨੂੰ ਪਤਾ ਵੀ ਘਰ 'ਚ ਕੀ ਖੇਡਾਂ ਚੱਲਣ ਡੀਆਂ ਨੇ, ਤੇ ਪਰ ਫਿਰ ਵੀ ਵੇਖ ਲਓ, ਤੇ ਜੇ ਮੈਂ ਕਿਤੇ ਕਹਿ ਦੇਵਾਂ ਤੇ ਫਿਰ ਰੁੱਸ ਕੇ ਅੰਦਰ ਵੜ ਜਾਂਦੀ ਆ। ਦੱਸੋ ਇੱਥੇ ਕੌਣ ਗਲਤ ਆ? ਆ ਤੁਸੀਂ ਵੇਖ ਹੀ ਲਿਆ ਨਾ ਆਪਣੇ ਅੱਖੀਂ।
ਮੈਂ ਦੱਸ ਕੀ ਕਰਾਂ ਹੁਣ ਜੀਤੇ, ਬਥੇਰਾ ਸਮਝਾਉਣੀ ਐ ਕੁੜੀ ਨੂੰ ਵੀ ਆਪਣੇ ਘਰ ਵੱਲ ਵੇਖ, ਘਰ ਵੱਲ ਵੇਖ, ਪਰ ਨਾ ਉਹ ਤੇ ਇਹਨੂੰ ਕੋਈ ਫਿਕਰ ਹੀ ਹੈ ਨਹੀਂ ਆ।
ਚਲੋ ਛੱਡੋ ਮੰਮੀ, ਆਪੇ ਆ ਜਾਊਗੀ। ਦੱਸੋ ਕੋਈ ਖਾਣਾ ਪੀਣਾ ਵਾ, ਲਿਆਦਾ ਕੋਈ ਬਾਜ਼ਾਰੋਂ?
ਆ ਨਹੀਂ ਨਹੀਂ, ਤੈਨੂੰ ਪਤਾ ਹੀ ਆ ਮੈਂ ਬਾਹਰ ਦਾ ਖਾਣੀ ਆ।
ਚਲੋ ਠੀਕ ਆ ਮੰਮੀ, ਬੈਠੋ ਫਿਰ ਹੈਂ ਤੁਸੀਂ, ਮੈਂ ਕੋਈ ਵੇਖ ਲਾਂ ਅੰਦਰ ਕੰਮ ਕਰ, ਕੋਈ ਬਾਜ਼ਾਰੋਂ ਚੀਜ਼ ਲਿਆਉਣ ਵਾਲੀ ਹੋਵੇ ਤਾਂ ਲੈ ਆਈਏ।
ਚੰਗਾ।
ਅੱਗੇ ਪਰਸ ਘਰ ਰਹਿ ਗਿਆ ਸੀ ਤੇ ਕਿੰਨੀ ਪ੍ਰੋਬਲਮ ਹੋਈ ਆ।
ਤਜਿੰਦਰ, ਜਦੋਂ ਸੰਦੀਪ ਆਪਣੇ ਸਹੁਰੇ ਚਲ ਜਾਏਗੀ ਨਾ, ਤਾਂ ਮੈਂ ਇਹਦਾ ਘਰ ਵੇਖ ਕੇ ਆਉਣਾ ਵਾ।
ਹਾਂ, ਕੋਈ ਗੱਲ ਨਹੀਂ, ਚੱਲ ਜਾਂਗੇ, ਵਿਖਾ ਲਿਆਉਂਗਾ।
ਤੇ ਸੰਦੀਪ, ਤੂੰ ਆਪਣੇ ਘਰ ਵਾਲੇ ਦੀ ਮੈਨੂੰ ਕੋਈ ਫੋਟੋ ਹੀ ਦੱਸ ਦੇ।
ਦੀਦੀ, ਫੋਟੋ ਮੈਂ ਤੁਹਾਨੂੰ ਕੀ ਵਿਖਾਵਾਂ? ਜਿਹੜਾ ਮੇਰਾ ਪੁਰਾਣਾ ਫੋਨ ਸੀ ਨਾ, ਉਹ 'ਚ ਹੀ ਸਾਰੀਆਂ ਫੋਟੋਆਂ ਸਾਡੀਆਂ, ਤੇ ਉਹ ਫੋਨ ਤੇ ਮੇਰਾ ਟੁੱਟ ਗਿਆ ਵਾ, ਤੇ ਹੁਣ ਮੈਂ ਨਵਾਂ ਫੋਨ ਲਿਆ, ਉਹ 'ਚ ਤਾਂ ਕੋਈ ਫੋਟੋ ਨਹੀਂ ਹੈਗੀ।
ਅੱਛਾ, ਉਹ ਤੇ ਬਾਹਰ ਗਿਆ ਵਾ ਤੇ ਫਿਰ ਵੀ ਅੱਜ ਕੱਲ ਤਾਂ ਰੋਜ਼-ਰੋਜ਼ ਕੋਈ ਨਾ ਕੋਈ ਫੋਟੋ ਖਿੱਚਦੇ ਰਹਿੰਦੇ ਆ, ਤੇ ਉਹਨੇ ਤੈਨੂੰ ਕੋਈ ਫੋਟੋ ਨਹੀਂ ਪਾਈ ਕਦੀ?
ਨਹੀਂ ਦੀਦੀ, ਉਹਨਾਂ ਨੇ ਨਹੀਂ ਕਦੀ ਕੋਈ ਫੋਟੋ ਭੇਜੀ ਹੈਗੀ। ਉਹ ਬਿਜ਼ੀ ਰਹਿੰਦੇ ਕੰਮ 'ਚ, ਨਾ ਹੀ ਉਹਨਾਂ ਨੂੰ ਇੰਨਾ ਸ਼ੌਂਕ ਆ ਫੋਟੋਆਂ ਦਾ।
ਅੱਛਾ, ਚੱਲ ਕੋਈ ਗੱਲ ਨਹੀਂ। ਤੇ ਮੰਮੀ, ਵਿਆਹ ਦੀ ਐਲਬਮ ਤੇ ਬਣਾਈ ਹੋਣੀ ਆ, ਉਹੋ ਹੀ ਦਿਖਾ ਦੋ ਮੈਨੂੰ।
ਵਿਆਹ ਦੀ ਐਲਬਮ ਵੀ ਮੇਰੇ ਹਿਸਾਬ ਨਾਲ ਤੇਰੇ ਸਹੁਰਿਆਂ ਨੇ ਬਣਾਈ ਸੀ ਹਨਾ?
ਹਾਂਜੀ, ਉੱਥੇ ਹੀ ਆ।
ਇਹਨਾਂ ਨੇ ਤੇ ਕੋਈ ਕੈਮਰੇ ਕੁਮਰੇ ਵਾਲਾ ਕੀਤਾ ਨਹੀਂ, ਤੇ ਤੁਹਾਨੂੰ ਪਤਾ ਵੈਸੇ ਵੀ ਅੱਜ ਕੱਲ੍ਹ ਸ਼ਾਇਦ ਕਈ ਮੁੰਡੇ ਵਾਲੇ ਕਰਦੇ ਆ, ਕੁੜੀ ਵਾਲੇ ਤੇ ਕਰਦੇ ਹੀ ਨਹੀਂ ਆ ਕੈਮਰੇ ਵਾਲਾ।
ਦੀਦੀ, ਇਹ ਗੱਲਾਂ ਛੱਡੋ ਤੁਸੀਂ, ਤੁਸੀਂ ਮੈਨੂੰ ਆਪਣਾ ਦੱਸੋ ਕਿ ਤੁਹਾਡਾ ਐਕਸੀਡੈਂਟ ਕਿੱਦਾਂ ਹੋਇਆ ਸੀ ਤੇ ਤੁਸੀਂ ਕਿੱਥੇ ਰਹੇ ਇੰਨਾ ਚਿਰ?
ਸੰਦੀਪ, ਇਹ ਤੇ ਮਹਾਰਾਜ ਦਾ ਸ਼ੁਕਰ ਕਰਦੀ ਆ ਮੈਂ ਕਿ ਜਿਹਨੇ ਮੈਨੂੰ ਦੋਹਰਾ ਜਨਮ ਦਿੱਤਾ ਵਾ, ਨਹੀਂ ਤੇ ਜਿੱਦਾਂ ਬੱਸ ਖੱਡ 'ਚ ਡਿੱਗੀ ਸੀ ਨਾ, ਕੋਈ ਉਮੀਦ ਤੇ ਹੈ ਨਹੀਂ ਕਿਸੇ ਦੇ ਬਚਣ ਦੀ। ਮੈਂ ਤੇ ਇਹੋ ਸ਼ੁਕਰ ਕਰਨਾ ਹੈ ਵੀ ਮਹਾਰਾਜ ਨੇ ਮੈਨੂੰ ਦੋਹਰਾ ਜਨਮ ਦਿੱਤਾ ਹੈ ਤੇ ਮੈਂ ਆਪਣੇ ਘਰ ਵਾਪਸ ਆਈ ਆਪਣੇ ਜੀਆਂ ਵਿੱਚ।
ਸਹੀ ਗੱਲ ਹੈ ਦੀਦੀ, ਅਸੀਂ ਵਾਹਿਗੁਰੂ ਦਾ ਇਹੋ ਸ਼ੁਕਰ ਕਰਦੇ ਹਾਂ ਕਿ ਚੱਲ ਇੱਕ ਪੁੱਤ ਨੂੰ ਮਾਂ ਨਾਲ ਮਿਲਾਤਾ, ਨਹੀਂ ਤਾਂ ਮਨਜੋਤ ਪਤਾ ਕੀ ਹਾਲ ਸੀ ਉਹਦਾ ਵਿਚਾਰੇ ਦਾ, ਮੈਨੂੰ ਪਤਾ ਵਾ। ਜਦੋਂ ਮੈਂ ਉਹਦੇ ਕੋਲ ਜਾਂਦੀ ਨਹੀਂ ਨਾ, ਤਾਂ ਉਹ ਤੁਹਾਡੇ ਵੱਲੋਂ ਪੁੱਛਦਾ ਹੁੰਦਾ ਸੀ।
ਆਹੋ ਸੰਦੀਪ, ਇਹ ਤੇ ਗੱਲ ਤੇਰੀ ਸਹੀ ਆ, ਮਾਵਾਂ ਬਿਨ ਵੀ ਪੁੱਤ ਕਾਦੇ ਹੁੰਦੇ ਆ।
ਹਾਂਜੀ, ਚੱਲ ਹੁਣ ਤਾਂ ਖੁਸ਼ ਵਾ ਨਾ ਮਨਜੋਤ?
ਹਾਂ ਸੰਦੀਪ, ਹੁਣ ਤੇ ਮਨਜੋਤ ਬਹੁਤ ਖੁਸ਼ ਹੈ। ਜਿੱਦਣ ਦੀ ਮੈਂ ਆਈ ਆ ਨਾ, ਮੇਰੇ ਨਾਲ ਨਾਲ ਹੀ ਰਹਿੰਦਾ। ਅੱਜ ਵੀ ਉਹਨੂੰ ਮੈਂ ਕਹਿ ਰਹੀ ਸੀ ਚੱਲ ਮੇਰੇ ਨਾਲ, ਕਹਿੰਦਾ ਨਹੀਂ ਮੰਮੀ ਜੀ, ਤੁਸੀਂ ਜਾਓ, ਤੁਸੀਂ ਦੋਨੇ ਜਾਣੇ ਹੋਵੋ ਤੇ ਮੈਂ ਫੇਰ ਕਿਸੇ ਦਿਨ ਤੁਹਾਡੇ ਨਾਲ ਚੱਲਾਂਗਾ।
ਚਲੋ ਠੀਕ ਆ, ਫਿਰ ਕਿਸੇ ਦਿਨ ਲੈ ਕੇ ਆਇਓ ਉਹਨੂੰ।
ਹਾਂ, ਕੋਈ ਨਹੀਂ, ਲੈ ਕੇ ਆਵਾਂਗੀ।
ਤੇ ਆਪਾਂ ਚੱਲੀਏ ਹੁਣ ਫਿਰ ਵਾਪਸ?
ਨਹੀਂ, ਅੱਜ ਤੇ ਤੁਸੀਂ ਰਾਤ ਰਹਿਣਾ ਨਾ ਦੀਦੀ?
ਹਾਂ ਸੰਦੀਪ, ਅੱਜ ਤਾਂ ਰਾਤ ਰਹਿਣਾ।
ਉਹ ਨਹੀਂ, ਰਾਤ ਨਹੀਂ, ਅੱਜ ਵੀ ਛੁੱਟੀ ਕੀਤੀ ਆ, ਸਵੇਰੇ ਫੇਰ ਛੁੱਟੀ ਹੋ ਜਾਣੀ ਆ। ਰਾਤ ਨੂੰ ਰਹਿਣ ਦਿੰਦੇ ਆਪਾਂ ਤੇ ਚੱਲਦੇ ਆ।
ਤੇ ਕੋਈ ਨਹੀਂ, ਸਵੇਰੇ ਸਵਖਤੇ ਚੱਲ ਜਿਓ, ਫਿਰ ਕਿਹੜੀ ਗੱਲ ਆ।
ਉਹ ਨਹੀਂ ਮੰਮੀ ਜੀ, ਫਿਰ ਨਾ ਤੁਹਾਨੂੰ ਪਤਾ ਹੀ ਹੁਣ ਇੱਕਦਮ ਛੁੱਟੀ ਦਾ ਆਫਿਸ ਫੋਨ ਕਰੂੰਗਾ ਤੇ ਉਹ ਵੀ ਫਿਰ ਗੁੱਸੇ ਹੁੰਦੇ ਆ ਮੁੜ ਕੇ। ਕੋਈ ਗੱਲ ਨਹੀਂ, ਬਥੇਰੀਆਂ ਗੱਲਾਂ ਬਾਤਾਂ ਕਰ ਲਈਆਂ ਵਾ ਤੇ ਫੇਰ ਆ ਜਾਂਗੇ ਕਿਤੇ ਟਾਈਮ ਕੱਢ ਕੇ।
ਚਲੋ ਕੋਈ ਨੀ। ਆਹੋ, ਚੱਲ ਕੋਈ ਨੀ, ਫੇਰ ਮਾਰ ਲਿਓ ਕਿਤੇ ਚੱਕਰ।
ਤਜਿੰਦਰ, ਮੈਂ ਤੁਹਾਨੂੰ ਪਹਿਲਾਂ ਹੀ ਕਹਿ ਕੇ ਆਈ ਸੀ ਘਰੋਂ ਵੀ ਰਾਤ ਰਹਿਣਾ ਆ, ਤੇ ਤੁਸੀਂ ਹੁਣ ਫੇਰ ਮੁੱਕਰਨ ਡੇ ਜੋ, ਵੇਖ ਲਓ।
ਉਹ ਰਾਤ ਦਾ ਹੁਣ ਮੇਰਾ ਵੀ ਜੀ ਕਰਦਾ ਵਾ, ਪਰ ਕੰਮ ਕਾਰ ਵੀ ਤੇ ਜ਼ਰੂਰੀ ਆ ਨਾ, ਮੈਂ ਕੀ ਕਰਾਂ ਹੁਣ ਫਿਰ।
ਚੱਲ ਕੋਈ ਗੱਲ ਨੀ, ਫੇਰ
ਚਲੋ ਦੀਦੀ।
ਕੋਈ ਗੱਲ ਨਹੀਂ, ਸ਼ਨੀਵਾਰ ਆ ਜਾਂਗੇ, ਰਾਤ ਰਹਿ ਲਾਂਗੇ, ਸੋਮਵਾਰ ਚੱਲ ਜਾਂਗੇ ਫਿਰ।
ਛੁੱਟੀ ਵਾਲੇ ਦਿਨ ਨਾਲੇ ਮਨਜੋਤ ਨੂੰ ਮਨਜੋਤ ਨੂੰ ਵੀ ਲੈ ਆਇਓ।
ਆਹੋ ਆਹੋ, ਨਾਲੇ ਮਨਜੋਤ ਨੂੰ ਲੈ ਆਵਾਂਗੇ।
ਛੁੱਟੀ, ਆਹੋ, ਛੁੱਟੀ ਵਾਲੇ ਦਿਨ ਆਇਓ।
ਚਲੋ ਠੀਕ ਆ, ਤੁਸੀਂ ਕਹਿਣ ਡੇ ਤਾਂ ਚੱਲ ਜਾਂਦੇ। ਮੇਰਾ ਜਾਣ ਨੂੰ ਮੰਮੀ ਮਾਸਾ ਦਿਲ ਨਹੀਂ ਕਰਨ ਡਿਆ ਤਾਂ।
ਉਹ ਫਿਰ ਕਹਿਣ ਡਿਆ ਨਾ ਛੁੱਟੀ ਨਹੀਂ ਆ ਸਵੇਰ ਦੀ, ਫੇਰ ਕਰਨਾ ਪਊਗਾ ਫੋਨ ਉਹਨਾਂ ਨੂੰ।
ਹਾਂ ਹਾਂ, ਸੰਦੀਪ ਆ ਲੈ ਜਾ ਭਾਂਡੇ।
ਹਾਂਜੀ।
ਮੰਮੀ ਮੈਂ ਮਾੜਾ ਜਿਹਾ ਬਾਥਰੂਮ ਹੋ ਕੇ ਆਉਣਾ ਵਾ ਤੇ ਫਿਰ ਚੱਲਦੇ ਆ ਫਿਰ ਆਪਾਂ।
ਚਲੋ ਠੀਕ ਠੀਕ ਆ।
ਚਲੋ ਠੀਕ ਹੈ।
ਕਿੰਨੇ ਚਿਰ ਬਾਅਦ ਮਿਲੇ ਆਪਾਂ।
ਹੋਰ ਕੀ ਆ,
ਬੈਠੋ।
ਬਹਿਣਾ ਕੀ ਆ ਯਾਰ, ਟੈਨਸ਼ਨ ਜੀ ਵੀ ਬੜੀ ਆ।
ਟੈਨਸ਼ਨ ਤੇ ਹੁੰਦੀ ਆ, ਹੁਣ ਕੀ ਕਰੀਏ। ਕਿਰਨ ਦੀਦੀ
ਪਤਾ ਨਹੀਂ ਇਹ ਕਿੰਨਾ ਚਿਰ ਚੱਲਣਾ ਇਹ ਸਾਰਾ ਹਿਸਾਬ ਕਿਤਾਬ ਜਿਹਾ।
ਤੇ ਹੁਣ ਕੀ ਕਰ ਸਕਦੇ ਆ, ਕੁਝ ਦੱਸ ਵੀ ਨਹੀਂ ਨਾ ਸਕਦੇ। ਪਰ ਮੇਰਾ ਦਿਲ ਕਰਦਾ ਕਿ ਦੱਸ ਦਈਏ ਆਪਾਂ ਸਾਰਾ ਕੁਝ।
ਨਹੀਂ ਨਹੀਂ ਸੰਦੀਪ, ਦੱਸਣਾ ਕੁਛ ਨਹੀਂ ਆ। ਕਿਰਨ ਦੀ ਅਜੇ ਦਿਮਾਗੀ ਹਾਲਤ ਠੀਕ ਨਹੀਂ ਆ। ਡਾਕਟਰ ਕਹਿੰਦੇ ਅਜੇ ਇਹਨੂੰ ਕੋਈ ਵੀ ਟੈਨਸ਼ਨ ਨਾ ਦਿਓ, ਤੇ ਜੇ ਕਿਤੇ ਨੂੰ ਆਹ ਗੱਲ ਦੱਸਤੀ ਤੇ ਇਹ ਡਰ ਲੱਗਦਾ ਕਿਤੇ ਫੇਰ ਨਾ ਜ਼ਿਆਦਾ ਬਿਮਾਰ ਹੋ ਜੇ। ਯਾਰ ਫਿਰ ਵੀ ਹੈ ਤੇ ਉਹ ਵੀ ਆਪਣੀ ਆ ਨਾ, ਬੇਗਾਨੀ ਥੋੜ੍ਹੀ ਆ।
ਇਸੇ ਗੱਲ ਕਰਕੇ ਤੇ ਮੈਂ ਚੁੱਪ ਬੈਠੀ ਆ। ਪਰ ਕਿੰਨਾ ਕੁ ਚਿਰ ਲੁਕਾ ਰੱਖਾਂਗੇ? ਹੁਣ ਤੁਹਾਡੇ ਸਾਹਮਣੇ ਹੀ ਆ, ਦੀਦੀ ਸਾਰਾ ਕੁਝ ਪੁੱਛਣ ਦੇ ਸੀ ਤੇ ਮੈਨੂੰ ਪਤਾ ਮੈਂ ਕਿੱਦਾਂ ਜਵਾਬ ਦਿੱਤੇ ਉਹਨਾਂ ਨੂੰ।
ਯਾਰ ਇਹੋ ਗੱਲ ਤੇ ਤੂੰ ਮੈਨੂੰ ਫੋਨ 'ਤੇ ਸਮਝਾਉਣ ਡਈ ਸੀ, ਪਰ ਹੁਣ ਕਰੀਏ ਕੀ? ਇੱਕ ਝੂਠ ਲੁਕਾਉਣ ਲਈ ਹੁਣ ਸੌ ਝੂਠ ਬੋਲਣਾ ਪੈਣਾ ਵਾ। ਹੁਣ ਸੱਚ ਵੀ ਇਹੋ ਜਿਹਾ ਵਾ ਜਿਹੜਾ ਦੱਸ ਵੀ ਨਹੀਂ ਸਕਦੇ।
ਹੁਣ ਕੀ ਸੋਚਿਆ ਤੁਸੀਂ?
ਬਾਕੀ ਮੈਂ ਕੁਛ ਨਹੀਂ ਸੋਚਿਆ, ਜੋ ਪਰਮਾਤਮਾ ਕਰੂਗਾ ਠੀਕ ਆ, ਪਰ ਜਿੰਨਾ ਚਿਰ ਸਾਡੇ ਕੋਲ ਲੁਕਾਇਆ ਜਾਂਦਾ ਵਾ ਨਾ, ਉਨਾ ਚਿਰ ਅਸੀਂ ਲੁਕਾਵਾਂਗੇ। ਤੂੰ ਦੱਸ, ਟਾਈਮ ਸਿਰ ਫਰੂਟ ਫਰਾਟ ਖਾ ਲੈਂਦੀ ਆ ਨਾ?
ਹਾਂਜੀ, ਉਹ ਤਾਂ ਮੈਂ ਖਾ ਲੈਂਦੀ ਆ, ਬਸ ਤੁਹਾਡੀ ਯਾਦ ਆ ਜਾਂਦੀ ਕਿਸੇ ਵੇਲੇ।
ਚੱਲ ਵਧੀਆ ਗੱਲ ਆ। ਕੋਈ ਗੱਲ ਨਹੀਂ, ਤੂੰ ਫੋਨ ਕਰ ਲਿਆ ਕਰ, ਪਰ ਫੋਨ ਵੀ ਕਿਸੇ ਵੇਲੇ ਮੇਰਾ ਕਿਰਨ ਕੋਲ ਹੁੰਦਾ ਵਾ, ਮੈਂ ਆਪ ਹੀ ਫੋਨ ਕਰ ਲਿਆ ਕਰੂੰਗਾ।
ਚਲੋ ਠੀਕ ਆ।
ਹਾਂ ਤੇ ਮੇਰੀ ਗੱਲ ਸੁਣ, ਆਹ ਥੋੜ੍ਹੇ ਜਿਹੇ ਪੈਸੇ ਰੱਖ ਲਾ ਤੇ ਕੁਛ ਖਾਣ ਨੂੰ ਮੰਗਾ ਲਈ ਚੰਗਾ।
ਪੈਸੇ ਕੀ ਕਰਨੇ ਆ, ਤੁਸੀਂ ਮਿਲਣ ਆ ਗਏ, ਮੈਨੂੰ ਇੰਨਾ ਹੀ ਬਹੁਤ ਆ।
ਕਿਉਂ, ਲੋੜ ਹੈ ਨਾ ਤੈਨੂੰ ਇਸ ਟਾਈਮ ਤੇ। ਵੈਸੇ ਮੈਂ ਬਹਾਨੇ ਨਾਲ ਕਿੰਨਾ ਸਾਰਾ ਫਰੂਟ ਵੀ ਲੈ ਹੀ ਆਇਆ ਵਾਂ। ਉਹ ਵੀ ਕਿਰਨ ਕਹਿਣ ਡਈ ਸੀ ਮੰਮੀ ਤੇ ਭੈਣ ਹੀ ਆ ਬਸ, ਇੰਨਾ ਫਰੂਟ ਕੀ ਕਰਨਾ। ਹੁਣ ਉਹਨੂੰ ਮੈਂ ਕੀ ਦੱਸਾਂ ਕਿ ਉੱਥੇ ਦੋ ਨਹੀਂ ਤਿੰਨ ਜਾਣੇ ਆ।
ਚਲੋ ਠੀਕ ਆ, ਤੁਸੀਂ ਆਉਂਦੇ ਰਿਹਾ ਕਰੋ। ਹਾਂ
ਹਾਂ ਬਹਾਨੇ ਨਾਲ ਆਉਂਦਾ ਜਾਂਦਾ ਰਿਹਾ ਕਰੂੰਗਾ, ਕਿਸੇ ਦਿਨ ਮੈਂ ਇਕੱਲਾ ਵੀ ਆਊਂਗਾ।
ਠੀਕ ਆ।
ਚੱਲ ਠੀਕ ਆ। ਮੰਮੀ ਨੇ ਵੀ ਉੱਥੇ ਗੱਲੀ ਲਾ ਕੇ ਰੱਖਿਆ ਹੋਣਾ, ਮੰਮੀ ਨੂੰ ਪਤਾ ਵਾ ਕਿ ਸੰਦੀਪ ਨੂੰ ਮਿਲਣ ਗਿਆ ਹੋਣਾ ਬਹਾਨੇ ਨਾਲ।
ਇਹ ਤਾਂ ਹੈਗਾ। ਤੇ ਮਨਜੋਤ ਠੀਕ ਆ?
ਹਾਂ ਮਨਜੋਤ ਠੀਕ ਆ,
ਤੁਸੀਂ ਇੱਦਾਂ ਕਰਿਓ ਹਾਂ, ਕਿਸੇ ਦਿਨ ਦੋਨੋਂ ਜਾਣੇ ਆ ਜਾਓ, ਮਨਜੋਤ ਤੇ ਤੁਸੀਂ।
ਕੋਈ ਗੱਲ ਨਹੀਂ ਆ ਜਾਂਗੇ। ਯਾਰ ਰਾਤ ਰਹਿਣ ਦੀ ਗੱਲ ਨਹੀਂ ਆ, ਰਾਤ ਤੇ ਅਸੀਂ ਹੁਣ ਵੀ ਰੁਕ ਜਾਂਦੇ, ਛੁੱਟੀ ਤੇ ਮੈਨੂੰ ਮਿਲ ਹੀ ਜਾਣੀ ਸੀ। ਪਰ ਮੈਨੂੰ ਡਰ ਇਹ ਗੱਲ ਦਾ ਲੱਗਦਾ ਹੈ ਨਾ ਕਿ ਜੇ ਰਾਤ ਰਹਿ ਪਏ ਤੇਰੇ ਨਾਲ ਕਿਰਨ ਸੌਂ ਪਈ ਤੇ ਹੋਰ ਕਿਤੇ ਭੇਦ ਖੁੱਲ ਜੂਗਾ ਸਾਰਾ। ਕਿਸੇ ਵੇਲੇ ਮੂੰਹੋਂ ਗੱਲ ਹੀ ਇਹੋ ਜਿਹੀ ਇਹੋ ਜਿਹੀ ਨਿਕਲ ਜਾਂਦੀ ਹੈ।
ਇਹ ਇਹ ਤਾਂ ਹੈ ਦੀਦੀ, ਜਿੱਦਾਂ ਹੁਣ ਸਵਾਲ ਪੁੱਛਣ ਦੇ ਸੀ, ਬਾਅਦ 'ਚ ਹੋਰ ਕੋਈ ਸਵਾਲ ਪੁੱਛ ਲਿਆ ਤੇ ਕਿਸੇ ਵੇਲੇ ਜਵਾਬ ਨਿਕਲ ਗਿਆ ਸਹੀ, ਤੇ ਫਿਰ ਕੀ ਕਵਾਂਗੇ ਉਹਨਾਂ ਨੂੰ?
ਆਹੋ ਆਹੋ, ਨਹੀਂ ਰਾਤ ਰੂਤ ਰਾਤ ਰੂਤ ਰਹਿਣ ਵਾਲਾ ਕੰਮ ਨਹੀਂ ਕਰਨਾ।
ਗੱਲ 'ਚੋਂ ਗੱਲ ਨਿਕਲ ਹੀ ਜਾਂਦੀ ਆ।
ਚੱਲ ਚੰਗਾ, ਚੱਲਦਾ ਮੈਂ, ਉਹਨੇ ਕਹਿਣਾ ਬਾਥਰੂਮ ਕਰਨ ਗਿਆ ਸੀਗਾ ਤੇ। ਚੱਲ ਠੀਕ ਆ, ਓਕੇ।
ਚਲੋ ਠੀਕ ਆ।
ਹੂੰ ਤੇ ਹਾਲੇ ਆਈ ਕੁਛ ਜੋ ਖਾਣ ਨੂੰ ਜੀ ਕਰੂਗਾ।
ਠੀਕ ਹੈ।